ਤੂੰ ਪਿੱਤ ਨਾ ਮਰ ਜਾਣਾ ਮੈਨੂੰ ਲੱਗਦਾ, ਜਿੱਡੀ ਮੋਟੀ ਪਾਈ ਫਿਰਦਾ ਹੈ।
ਰਾਤ ਠੰਡ ਬੜੀ ਸੀ।
नहीं, मैं मैंने उसको कुछ कर देना है, आया नहीं वो। कभी उसका सिर दुखता है, कभी ਲੱਕ दुखता है।
ਚੌਲ ਖਾ ਕੇ ਲੱਗਾ ਆ। ਕੁਰਸੀ ਤੋੜ ਕੇ ਰੱਖਤੀ ਹੈ, ਵਿਗੜਿਆ ਜਵਾਕਾ, ਕੁਰਸੀ ਤੋੜਤੀ ਹੈ।
ਐਨੇ ਮਾਰੀ ਆਣ ਕੇ ਲਿਆ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਤੂੰ ਪਿੱਤ ਨਾ ਮਰ ਜਾਣਾ ਮੈਨੂੰ ਲੱਗਦਾ, ਜਿੱਡੀ ਮੋਟੀ ਪਾਈ ਫਿਰਦਾ ਹੈ।
ਰਾਤ ਠੰਡ ਬੜੀ ਸੀ, ਨਲੀ ਨਿਕਲਦੀ ਸੀ ਬਾਹਰ। ਜਿੰਨੀ ਕੁ ਖਿੱਚੀ ਦੀ ਉਨੀ ਕੁ ਥੱਲੇ ਆ ਜਾਂਦੀ।
ਕਿਵੇਂ ਦੀ ਨਲੀ ਨਿਕਲਦੀ ਹੈ। ਕਰਤੀ ਸਾਫ, ਆਪ ਵੇਖ ਲੈਣੀਆਂ ਅਸੀਂ। ਬਸ ਸਹੀ ਆ। ਕੱਲ ਬੁਲਾਇਆ ਨੀ ਬਾਈ ਇਹਨੇ? ਬੁਲਾਇਆ ਕਦੋਂ ਨਹੀਂ ਇਹ ਹੈ? ਤੂੰ ਤਿੰਨ ਦਿਨ ਆਇਆ ਨਹੀਂ ਨਾ, ਇਹ ਪਤਾ ਹੀ ਕਹਿੰਦਾ ਸੀ, ਆਇਆ ਨਹੀਂ, मैं मैंने उसको कुछ कर देना है, आया नहीं वो। कभी उसका सिर दुखता है, कभी ਲੱਕ दुखता है। ਓ ਵੇ ਕਿਉਂ ਐ ਭਰਦਾ ਹੀ ਹੈ ਤਾਰਿਆ ਸਮਾਈਲ। ਕੁੜੀਆਂ ਕਹਿੰਦੀਆਂ ਤਾਰੇ ਦੀ ਆਈਡੀ ਮੈਂਸ਼ਨ ਕਰ ਦੋ, ਰਾਤ ਫੜ ਨਹੀਂ ਕਿਹਾ ਕਰਦਾ ਕਰਦਾ।
ਕੁਰਸੀ ਤੋੜ ਕੇ ਰੱਖਤੀ ਹੈ, ਵਿਗੜਿਆ ਜਵਾਕਾ, ਕੁਰਸੀ ਤੋੜਤੀ ਹੈ।
ਐਨੇ ਮਾਰੀ ਆਣ ਕੇ ਲਿਆ ਕੇ ਚੁੱਕ ਕੇ।
ਕਿਹਨੂੰ ਪੁੱਛ ਕੇ ਤੋੜਤੀ ਕੁਰਸੀ, ਦੱਸ?
ਮੇਰਾ ਸੱਜਰੀ ਤੇੜ ਆ, ਇਹਨੂੰ ਮੈਂ ਕਿਹਾ ਸੱਜਰੀ ਤੇੜ ਆ, ਵੇਖ।
ਤੇਰੇ ਮੁੰਡੇ ਨੇ ਕਰਦੀ ਕੁਰਸੀ ਤੋੜਤੀ, ਮੰਮੀ ਨੇ ਤੋੜੀ।
ਜਾਂ ਹੁਣ ਰੱਖਿਆ ਚੁੱਕ ਕੇ ਇਹਨੂੰ, ਆ ਉਧਰ ਰੱਖ ਦੇ।
ਆ ਕੇ ਭਾਇਆ ਇਹਨੂੰ ਚੌਲ ਖਵਾ ਕੇ, ਹੁਣ ਨਹੀਂ ਰੁਕਦਾ ਏ। ਸ਼ਾਮਾਂ ਤਾਈਂ ਚੌਲ ਖਾ ਕੇ ਲੱਗਾ ਆ। ਵੇਖ ਕਿਉਂ ਐਕੂਰੇਸੀ ਵੇਖ ਮੁੰਡਾ ਵੇਂਦਾ। ਮਾਂ ਦੇ ਗੋਰੇ ਹੋ ਕੇ ਜਾਣਾ, ਗੋਰੇ ਆਪਾਂ ਤਾਰੇ ਓਏ। ਓ ਬੀਬੀਆਂ ਨੂੰ ਕਹਿ ਦਈਏ ਜੇ ਬਿਊਟੀ, ਬੀਬੀਆਂ ਨੂੰ ਕਹਿ ਦਈਏ ਜੇ ਬਿਊਟੀ ਪ੍ਰੋਡਕਟ ਚਾਹੀਦਾ ਤਾਂ ਲੈ ਜਾਓ। ਆਹਾ, ਵਾਹ ਜੀ ਵਾਹ।
ये दूध की सफेदी, इसका राज क्या है? आपकी खूबसूरती का राज क्या है? <laughs> ये दूध की सफेदी है ना, इतनी ਛੇਤੀ ना जाए जो मिट्टी से आए।
ਮੇਕਅਪ ਕਰਦੇ ਆ, ਖਰਚਾ ਕਰਦੀਆਂ।
ਵੇਖ ਕਿਉਂ, ਇੱਧਰ ਵੇਖ, ਚੈੱਕ ਕਰ ਮਾੜਾ ਜਿਹਾ ਕੇ।
ਇਹਦੇ ਨਾਲ ਮਾੜਾ ਬੰਦਾ ਕੋਈ ਹੋਣਾ? ਆਪ ਟੌਰ ਨਾਲ ਖੜ ਕੇ ਠੰਡਾ ਪੀਣ ਦਿਆ, ਵੇਖ ਕਿਉਂ।
ਫਿਕਰ ਆ ਵੀ ਇੱਥੇ ਬੰਦੇ ਧੁੱਪੇ ਲੱਗੇ ਹੋਏ ਆ ਗਰਮੀ ਦੇ ਵਿੱਚ, ਹੋਰਾ ਪ੍ਰਵਾਹ ਨਹੀਂ ਵੀਰ ਹੋਣਾ ਨੂੰ। ਵੇਖ ਕਿਉਂ ਠੰਡਾ ਪੀਂਦਾ ਟੌਰ ਨਾਲ। ਇਹ ਨਹੀਂ ਸ਼ਰਮ ਕਿ ਬਈ ਨੂੰ ਕੋਲ ਬੰਦੇ ਆਏ ਉਹਨਾਂ ਨੂੰ ਵੀ ਪੁੱਛ ਲਈਏ, ਜਿਹੜੇ ਧੁੱਪੇ ਖੜੇ ਉਹਨਾਂ ਨੂੰ ਵੀ ਕਹਿ ਦਈਏ ਵੀ ਖਾ ਲਓ ਭਾਈ, ਤੁਸੀਂ ਵੀ ਪੀ ਲਓ। ਬਾਹਰ ਹੁੰਦੇ ਐਵੇਂ ਦੇ ਘੱਟਿਓ ਘੱਟੀ ਹੋ ਗਿਆ ਕਿਉਂ। ਚਲੋ ਚਲੋ ਦੋਵੇਂ। ਓਏ ਤਾਰੇ ਹੁਣੀ ਵੀ ਪਹੁੰਚ ਚੁੱਕੇ ਨੇ, ਤਾਰੇ ਹੁਣੀ ਟਰੈਕਟਰ ਤੇ ਚੜਾ ਦਿੱਤੇ ਗਏ ਨੇ। ਚੱਲ ਵੀ ਤਾਰੇ ਚੱਲ।
ਹਾਂ ਠੀਕ ਠਾਕ ਆ। ਤੂੰ ਗੱਡੀ ਬੜੀ ਭਜਾਉਣਾ ਵੈਸੇ।
Thank you.
Thank you ਨਹੀਂ ਤੇ
ਮੇਰੀ ਡਰਾਈਵਿੰਗ ਤੇ ਯਕੀਨ
ਗੁੱਲਾ ਨਿਕਲ ਜਾਂਦਾ ਇਹਦਾ।
ਨਹੀਂ ਇੱਕ ਮਿੰਟ, ਉਹ ਤਾਂ ਠੀਕ ਆ। ਨਹੀਂ ਤੇ ਸਟੀਅਰਿੰਗ ਦੀ ਗੱਲ ਕਰਦਾ, ਸਟੀਅਰਿੰਗ ਅੱਗੇ ਹੋ ਗਏ ਤੇ ਬ੍ਰੇਕਾਂ ਤੇ ਬ੍ਰੇਕਾਂ ਤੇ ਪੈਰ ਨਹੀਂ ਪਹੁੰਚਦੇ ਤੇਰੇ ਕਈ ਵਾਰੀ।
ਜਾ ਜਾ ਛੇਤੀ ਜਾ, ਕੰਮ
ਤੇ ਨਾਲ ਫਿਰ ਕਿਉਂ ਬੈਠੇ ਜੀ?
ਹੈਂ ਤੇ ਨਾਲ ਬੈਠੇ ਆਈਗਾ ਕੋਈ ਨਹੀਂ, ਜਿੱਥੇ ਜਿੱਥੇ ਆ ਗਿੱਠੂ ਜਿਹਾ ਜਾਊ ਤੇ ਅਸੀਂ ਵੀ ਨਾਲ ਹੀ ਜਾਵਾਂਗੇ।
ਤੇ ਚੱਲੇਗਾ, ਚੱਲਾਂਗੇ ਨਾਲ ਤੇਰੇ।
ਚਲੋ ਮੈਂ ਆ ਗਿਆ ਸਵੇਰੇ, ਸਵੇਰੇ ਆ ਗਿਆ ਪੱਕਾ।
ਟਿਕਟਾਂ ਆਪਦੇ ਕੱਲੇ ਦੀਆਂ ਲੈ ਲਈ।
ਚੱਲ ਠੀਕ ਆ, ਚੱਲ ਠੀਕ ਆ ਵੀਰ। ਆਪਾਂ ਵੀ ਪਾਲ ਗਏ ਆਪਦੀ ਸਨੈਪਚੈਟ।
ਚੱਲ।
ਤੇਰੇ ਤੋਂ ਗੋਹੇ ਦਾ ਮੁਸ਼ਕਿਲ ਆ ਸਾਈਡ ਤੇ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।